ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ 'ਚ। ਅੱਜ ਏਕਮ ਤੇ ਹਰਲੀਨ ਨਾਲ ਪੇਰੈਂਟਸ ਮੀਟਿੰਗ ਹੈ ਇਹਨਾਂ ਦੀ, ਤੇ ਆਪਾਂ ਚੱਲਾਂਗੇ ਇਹਨਾਂ ਦੇ ਸਕੂਲ। ਤੇ ਹਰਲੀਨ ਨੂੰ ਬੁਖਾਰ ਹੋਇਆ ਸੀ, ਹਰਲੀਨ ਨਹੀਂ ਆਇਆ, ਇਸ ਕਰਕੇ ਮੈਂ ਤੇ ਏਕਮ ਆਇਆ। ਏਕਮ, ਆ ਜਾਓ, ਚਲੋ ਕਰਦੇ ਚੱਲੀਏ, ਚਲੋ ਫਿਰ ਮਿਲਦੇ ਹਾਂ।
ਬਾਬਾ, ਸਾਨੂੰ ਨਾ ਗੇਮਾਂ ਖਿਡਾਈਆਂ ਸੀ।
ਹਾਂ।
ਹਾਂ, ਪਲੇ।
ਕਿਹੜੀਆਂ ਵਾਲੀਆਂ?
ਉਹ ਫਨੀ ਵਾਲੀ।
ਠੀਕ ਹੈ, ਤੂੰ ਕੋਈ ਨਾ ਗੇਮ ਸ਼ੁਰੂ ਕਰ ਲਾ ਆਪਣੀ, ਜਿਹੜੀ ਤੇਰੀ ਫੇਵਰੇਟ ਹੋਵੇ। ਕਿਹੜੀ ਫੇਵਰੇਟ ਆ?
ਮੇਰੀ ਫ੍ਰੀ ਫਾਇਰ।
ਹੈਂ?
Free fire.
ਓਏ, ਉਹ ਨਹੀਂ, ਉਹ ਤਾਂ ਫੋਨ 'ਚ ਖੇਡੀ ਦੀ ਆ।
ਉਹ ਚਲੋ।
Outdoor game.
Outdoor game.
ਜਿਹੜੀ ਆਪਾਂ ਬਾਹਰ ਖੇਡ ਸਕਦੇ ਆ, ਐਕਟੀਵਿਟੀ ਹੁੰਦੀ ਉਹ 'ਚ।
ये हमारा स्कूल है और ये हम हैं और ये हमारे स्कूल की
ਸਕੂਲ ਸੋਹਣਾ ਤੁਹਾਡਾ, ਹਨਾ?
ਉੱਥੇ ਵੀ ਬਣਾਤਾ ਯੀਸ਼ੂ ਜੀ ਦੀ ਫੋਟੋ ਨਾ।
ਯੀਸ਼ੂ ਜੀ ਦੀ ਫੋਟੋ, ਹਨਾ? ਹਰਲੀਨ ਵੀ ਨਾਲ ਹੋਣਾ ਚਾਹੀਦਾ ਸੀ, ਹਨਾ ਕਿ ਨਹੀਂ? ਨਾਲ ਮੰਮਾ ਵੀ ਆਉਣੀ ਚਾਹੀਦੀ ਸੀ।
ਮੰਮਾ ਨੂੰ ਵੀ ਸਾਡੀ ਕਲਾਸ ਦਾ ਪਤਾ ਲੱਗ ਗਿਆ।
ਹਾਂ।
ਇੱਧਰੋਂ ਦੀ ਜਾਣਾ ਰੈਂਪ ਤੋਂ।
ਅੱਛਾ, ਰੈਂਪ ਤੋਂ ਨਹੀਂ ਆਉਂਦੇ ਤੁਸੀਂ? ਠੀਕ ਹੈ।
ਤੇ ਇੱਧਰੋਂ ਪੌੜੀ ਥਾਣੀ ਵੀ ਜਾ ਸਕਦੇ ਤੇ ਇੱਧਰੋਂ ਵੀ ਆ ਜਾ ਸਕਦੇ।
ਅੱਛਾ।
ਦੋਵੇਂ ਸਾਈਡਾਂ ਤੋਂ। ਪਰ ਨਾਲ ਜਿਹੜੀ ਸਾਡੀ ਕਲਾਸ ਹੈ ਨਾ, ਇਹ ਤੋਂ ਉੱਪਰ ਕੁਛ ਨਹੀਂ ਹੈਗਾ।
ਅੱਛਾ, ਲਾਸਟ ਹੈ।
ਹਾਂ।
ਆ ਯੀਸ਼ੂ ਜੀ ਇੱਥੇ ਦੇਖੀਏ। ਏਕਮ, ਦੇਖ ਕਿੰਨੇ ਬੱਚੇ ਆਏ। ਇਹ ਝੂਲੇ ਚੇਂਜ ਕਰਤੇ, ਉਹੀ ਆ? ਕਲਰ ਕੁਲਰ ਕੀਤਾ ਨਵਾਂ, ਹਨਾ? ਤੁਹਾਨੂੰ ਰੈਂਪ ਤੋਂ ਨਹੀਂ ਸਹੀ ਲੱਗਦਾ? ਨਹੀਂ, ਰੈਂਪ ਤੋਂ ਨਹੀਂ, ਇਹ ਸੌਖਾ ਹੈ ਨਾ। ਜਦੋਂ ਜਾਂਦੇ ਉਦੋਂ ਵੀ ਰੈਂਪ ਤੋਂ ਨਹੀਂ ਜਾਂਦੇ ਆ? ਠੀਕ ਹੈ। ਆ ਗਏ ਵਾਪਸ? ਚਲੋ ਵਧੀਆ ਵਧੀਆ ਕਿਹਾ ਮੈਡਮ, ਕਹਿੰਦੇ ਬਹੁਤ ਵਧੀਆ ਬੱਚੇ ਪੜ੍ਹਦੇ ਆ ਤੇ ਇਦਾਂ ਹੀ ਰਹਿਣਾ, ਠੀਕ ਆ। ਹੁਣ ਚੱਲਦੇ ਵਾਪਸ ਆਪਾਂ। ਦੋਸਤ ਹੈ ਤੇਰਾ? ਇਹਦੀ ਕਿਹੜੀ ਕਲਾਸ ਆ? ਏਕਮ, ਹੁਣ ਤੁਹਾਨੂੰ ਉਹ ਨਿੱਕਰਾਂ ਜਿਹੀਆਂ ਨਹੀਂ ਲੱਗਣੀਆਂ, ਇਦਾਂ ਪਜਾਮੇ ਜਿਹੇ ਲੱਗਣੇ, ਹਨਾ? ਆਵੇ ਔਰੇਂਜ ਹਾਊਸ ਜਾਣ ਡਿਆ, ਹਨਾ?
ਹਾਂ, ਹਾਊਸ 'ਚ। ਹਾਂ, ਆਹੋ। ਸਹੀ ਹੈ।
ਪੈਰ ਹੀ ਥੱਕੇ ਜਾਂਦੇ ਹਜੇ ਤੇ ਉੱਪਰ ਚੜ੍ਹ ਚੜ੍ਹ ਕੇ।
ਕਰ ਲਿਆ ਕਰੂੰਗਾ ਨਾ।
ਕਾਪੀ ਕਰਨੀ।
ਮੇਰੇ ਸਾਈਨ ਕਰ ਲੂੰਗਾ ਤੂੰ, ਹਨਾ? ਠੀਕ ਆ।
ਇੱਧਰ ਦੀ ਕਿ ਉੱਧਰ ਦੀ?
ਉਧਰੋਂ ਦੀ ਸਹੀ ਹੈ। ਚਲੋ ਜੀ, ਬੈਠੋ ਜੀ ਸੋਹਣਿਓ। तो अब हम चलेंगे घर पे।
घर पे। ਪਾਪੇ ਹੁਣੀ ਆ ਗਏ?
ਪਤਾ ਨਹੀਂ। ਚਲੋ ਗਾਇਜ਼, ਪੇਰੈਂਟਸ ਮੀਟਿੰਗ ਹੋ ਗਈ, ਆਪਾਂ ਚੱਲ ਪਏ ਆ ਤੇ ਦੇਖਦੇ ਆ ਹਰਲੀਨ ਨੂੰ ਵੀ ਜਾ ਕੇ ਦਵਾਈ ਦਵੂਈ ਦਿੰਦੇ ਆ ਤੇ ਨਾਲੇ ਦੇਖਦੇ ਬੱਬੂ ਭੂਈ ਹੋਣੀ ਆ ਗਏ ਇਹਨਾਂ ਦੇ ਕਿ ਨਹੀਂ ਆਏ ਅੱਜ। ਏਕਮ ਘਰ ਆ ਗਿਆ। ਚਲੋ ਗਾਇਜ਼, ਆ ਗਿਆ ਹੁਣ ਆਪਾਂ ਘਰੇ। ਪੁਲਿਸ ਆ ਗਈ। ਏਕਮ, ਤੇਰਾ ਘਰ ਆ ਗਿਆ।
ਦਾਦਾ, ਗੇਟ ਖੋਲ ਦੋ।
Open the door.
Open the door.
ਲੋ ਗਾਇਜ਼, ਇੱਧਰ ਆਪਣੇ ਚੱਲਣ ਡਿਆ ਡਾਊਨ ਸੀਲਿੰਗ ਕਾ ਕੰਮ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਗੋਪੀ ਨਹੀਂ ਆਇਆ?
ਆਉਣ ਡਿਆ, ਮੈਂ ਗਿਆ ਮੀਟਰ ਦਾ ਥੋੜਾ ਜਿਹਾ ਰਹਿ ਗਿਆ।
ਅੱਛਾ ਅੱਛਾ, ਠੀਕ ਆ। ਚਲ ਵਧੀਆ ਕਰਿਓ ਕੰਮ, ਚੰਗਾ। ਲੋ ਜੀ, ਏਕਮ ਦੇ ਰਿਜ਼ਲਟ ਤੋਂ ਬਾਅਦ ਅਸੀਂ ਸਿੱਧਾ ਆ ਗਏ ਹਾਂ ਹਵੇਲੀ। ਸਾਡੇ ਕੋਲ ਆਏ ਸੀ ਬੱਬੂ ਹੋਣੀ ਤੇ ਮੈਂ ਸੋਚਿਆ ਚੱਲ ਵਲੌਗ ਬਣਾ ਲਈਏ ਤੇ ਉਹਨਾਂ ਦੇ ਨਾਲ ਆਏ ਘੁੰਮਣ। ਨਹੀਂ ਆਏ। ਫੋਟੋ ਸ਼ੂਟ ਲਈ ਆ ਅਲੱਗ-ਅਲੱਗ ਦਿੱਤੇ ਹੋਏ ਆ ਫੱਟੀਆਂ ਫੜਨ ਨੂੰ। ਇੱਧਰ ਅਲੱਗ ਹੈ। ਕਰ ਲਈ ਚੂਜ਼? ਲਓ ਜੀ, ਜਮਾਤ ਪਹਿਲੀ।
ਊੜਾ ਐੜਾ। ਮਾਸਟਰ ਜੀ। ਆਹ ਮੁਰਗੇ ਬਣੇ, ਮਾਸਟਰ ਜੀ ਨੇ ਦੋ ਮੁਰਗੇ ਬਣਾਏ ਆ। ਸਰਕਾਰੀ ਪ੍ਰਾਇਮਰੀ ਸਕੂਲ ਜੰਡਿਆਲਾ ਗੁਰੂ, ਜਮਾਤ ਦੂਸਰੀ। ਲਓ ਜੀ, ਵਲੈਤੀ ਸੱਜਣ ਗੱਜਣ ਸਿੰਘ। ਮੈਂਬਰ ਪੰਚਾਇਤ।
ਇੱਧਰ ਦੇਖੋ, ਸਾਡੇ ਘਰੇ ਉਹ ਟੀਵੀ ਹੁੰਦਾ ਸੀ, ਮੈਂ ਦੱਸਣ ਡਈ ਏਕਮ ਨੂੰ, ਏਕਮ ਬਣ ਗਿਆ।
ਖਿੜਕੀ ਬੰਦ ਹੁੰਦੀ ਜਿਹਦੀ।
ਸੁਰਮਾ ਦਾ ਵੀ ਆ, ਕੈਂਠਾ। ਯਾਰ ਪੁਰਾਣਾ
ਆਹ ਹੁਣ ਵੇਖ ਲਓ ਕਿੰਨੇ ਪਿੱਤਲ ਦੇ ਭਾਂਡੇ ਲੱਗੇ।
ਇਹਦੇ ਵਿੱਚ ਦੀ ਆਏ ਵੱਡੇ ਆ, ਆ ਜਾਓ। ਇਹਦੇ ਵਿੱਚ ਦੀ ਬੜੇ ਫੇਰ ਦੇਖਿਓ। ਨਿਕਲੀ ਬਾਹਰ, ਆਏ, ਆ ਗਿਆ ਜੀ। ਪਹਿਲੀ ਜਮਾਤ।
ਉਹ ਟਰੈਕਟਰ ਤੇ ਖਿੱਚਣੀ ਜੇ ਫੋਟੋ?
ਨਹੀਂ, ਉਹ ਸਿੱਧੇ ਚੱਲਦੇ, ਬਾਅਦ ਚ ਖਿੱਚ ਲਾਂਗੇ।
ਡਾਕਖਾਨਾ।
ਦੇਖ ਲੈਣ ਦੋ ਏਕਮ ਨੂੰ, ਦੇਖ ਲੈਣ ਦੋ।
ਸੋਨੇ ਤੇ ਗਹਿਣੇ, ਤੋਲਾ ਰਾਮ ਸਰਾਫ। ਟੇਲਰ ਮਾਸਟਰ, ਮਾਲਕ ਸਰਦੂਲ। ਇਹ ਸੁਨਿਆਰੇ ਦੀ। ਲਓ ਜੀ, ਟ੍ਰੇਨ ਆ ਗਈ ਹੈ। ਤੇਰਾ ਅੱਖਰ ਹੈਗਾ ਵਿੱਚ? ਉਹ ਲਾਟ ਤੇ ਹੀ।
ਨਹੀਂ ਪਾਪਾ, ਤੁਹਾਡਾ ਕੁੜਤਾ ਪਜਾਮਾ ਸੀਨੇ ਦਿੱਤਾ ਲਈ ਨਹੀਂ ਤੇ ਆਵੇ, ਕਹਿੰਦੀ ਪਾਪਾ ਨੇ ਸੀ ਦੋ।
ਸਹੀ ਹੈ। ਨੇਪਾ ਹੈਗਾ ਉਹਨਾਂ ਦਾ।
ਪਾਪਾ ਨੇ ਵੀ ਖੜਿਆ।
ਦਿਓ, ਮੇਰਾ ਸੂਟ ਸੀਵ ਗਿਆ ਕਿ ਨਹੀਂ?
ਹਜੇ ਅਸੀਂ ਬਣਾਏ, ਉਹਨੂੰ ਕਹਿਣ ਦੇ।
ਅੱਛਾ, ਕਹਿ ਦੋ, ਕਹਿ ਦੋ।
ਉਹ ਟਕਲਾ ਅੰਕਲ ਵੀ ਆ।
ਉਹ ਲੈ। ਉਹ ਇੱਕ ਟਕਲਾ ਵੀ ਆ। ਉਹਦੀ ਨਿਗਾਹ ਘਟ ਗਈ ਨਾ। ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨਿਗਾਹ ਘਟ ਗਈ।
ਨਿਗਾਹ ਘਟ ਗਈ ਉਹਦੀਆਂ ਸੂਈਆਂ ਨਾਲ। ਆ ਜਾਓ, ਆ ਜਾਓ। ਚਲ ਅੱਗੇ ਦੇਖੋ।
ਉਹ ਪੰਡਤ ਜੀ ਦਾ ਘਰ ਬੰਦ ਹੈ ਅੱਜ। ਚੰਨਣ ਸਿੰਘ ਰਾਮਗੜੀਆ। ਆ ਖੱਡੀਆਂ। ਨਹੀਂ, ਦੂਜੇ ਲੱਕੜ ਵਾਲੇ ਆ, ਲੱਕੜ ਵਾਲੇ ਰਾਮਗੜੀਏ। ਪਹਿਲਾਂ ਪੱਖੇ ਇਦਾਂ ਦੇ ਹੁੰਦੇ ਸੀ। ਆਹੋ, ਏਦਾਂ ਖਿੱਚ ਕੇ ਫੇਰ ਹਵਾ ਆਉਂਦੀ ਹੁੰਦੀ ਸੀ।
ਨਾ ਵੀਰ, ਸੁੱਟਣਾ ਨਹੀਂ, ਛੱਡ ਦੇ।
ਇੱਕ ਜਾਣੇ ਦੀ ਡਿਊਟੀ ਇੱਥੇ ਲਾਈ ਹੋਣੀ ਆ ਪਹਿਲਾਂ ਦੇ ਹਵਾ ਦੇਣ ਲਈ, ਹਨਾ ਵੀਰ? ਆਜੋ, ਆਜੋ।
ਇੱਕ ਮਾੜੀ ਇੱਕ ਚੀਜ਼ ਹੋਰ ਦਿਖਾਵਾਂ, ਆਜੋ। ਤੁਸੀਂ ਡਿੱਗ ਜਾਓ ਉੱਪਰ, ਆਜੋ। ਆਜੋ, ਆਜੋ।
ਹਕੀਮ।
ਓਏ, ਓਏ, ਇੱਕ ਓਏ।
ਡਾਕਟਰ ਦੀ ਦੁਕਾਨ ਆ ਗਈ ਜੇ। ਓਏ, ਬਾਹਰ ਹੋ।
ਓਏ ਵੀਰ, ਅੰਦਰ ਨਾ ਜਾਈਂ।
ਓਏ, ਉਹਨਾਂ ਟੀਕਾ ਲਾ ਦੇਣਾ।
ਡਾਕਟਰ
ਚਲੋ ਆਜੋ, ਆਜੋ, ਇੱਧਰ, ਇੱਧਰ ਆਓ ਵੇ, ਆਵੇ। ਇੱਕ ਆਜੋ, ਆਜੋ। ਹਰਲੀਨ, ਭੱਜ ਕੇ ਆਓ ਵੇ, ਵੀਰ ਵੀ ਆਉਣਗੇ। ਚਲੋ, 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 ਬੰਟੇ ਖੇਡਣ ਲਈ। ਵੜ ਜਾ, ਵੜ ਜਾ, ਇਹਦੇ ਵਿੱਚ ਖੇਡ ਲੈ ਜਾ ਕੇ।
ਉਹ ਨਹੀਂ, ਨਹੀਂ, ਨਹੀਂ। ਰਹਿਣ ਦੋ, ਰਹਿਣ ਦੋ, ਰਹਿਣ ਦੋ।
ਬੰਟੇ ਨਹੀਂ, ਬੀਟੀਆਂ ਖੇਡਦੇ। ਆਹੋ, ਬਰੰਟੇ ਵੀ ਆਵੇ ਰੱਖੇ। ਆ ਜਾ ਇੱਧਰ ਦੀ ਹੁਣ।
ਸਰਪੰਚ ਹਜ਼ਾਰਾ ਸਿੰਘ। ਇਹ ਸਰਪੰਚ ਸਾਹਿਬ ਦਾ ਘਰ ਆ?
ਨਹੀਂ, ਆਉਂਦਾ ਸੀ ਉਦੋਂ ਕਲਰਫੁੱਲ।
ਉਹ ਨਹੀਂ, ਵਿੱਚ ਟੈਬ ਟੂਬ ਲਾਈ ਮੈਨੂੰ ਲੱਗਦਾ ਨਾ।
ਨਹੀਂ, ਨਹੀਂ, ਟੀਵੀ ਦੂਜਾ ਲਾਇਆ ਵਿੱਚ ਇਹ।
ਮੈਨੂੰ ਟੀਵੀ ਨਹੀਂ ਲੱਗਾ।
ਪਹਿਲਾਂ ਬਲੈਕ ਐਂਡ ਵਾਈਟ ਸੀ, ਬਾਅਦ 'ਚ ਚੱਲ ਪਿਆ ਸੀ ਕਲਰ।
ਏਦਾਂ, ਏਦਾਂ।
ਹਾਂ, ਚੱਲ ਪਿਆ ਸੀ।
ਸੂਬੇਦਾਰ ਕਸ਼ਮੀਰ ਸਿੰਘ ਦਾ ਘਰ ਆ ਗਏ ਆ।
ਸੂਬੇਦਾਰ ਦੇ ਘਰੇ ਆਏ ਆ ਆਪਾਂ।
ਅੱਛਾ ਜੀ।
ਹਾਂ।
ਕਿੱਥੇ ਹੈਗੇ ਸੂਬੇਦਾਰ ਜੀ, ਹੈਗੇ ਘਰੇ?
ਨਾ।
ਬੈਠੇ ਆ, ਬੈਠੇ ਆ। ਇੱਧਰ ਮਾਤਾ ਜੀ ਬੱਚਿਆਂ ਨੂੰ ਲੈ ਕੇ ਬੈਠੇ ਆ, ਸਮਝਾਉਣ ਡਏ ਆ।
ਆਕਾਸ਼, ਟਰੰਕ ਹੈਗਾ ਤੇ ਇੱਕ ਹੈਗਾ।
ਹਾਂਜੀ, ਹਾਂਜੀ।
ਮੈਂ ਵੀ ਸਾਂਭਿਆ।
ਸੂਬੇਦਾਰ ਸਾਹਿਬ ਚਾਹ ਪੀਣ ਡਏ ਆ।
ਸਾਡੀ ਮੰਮੀ ਦਾ ਸਮਾਨ ਆ।
ਮਾਤਾ ਜੀ ਬੈਠੇ ਆ।
ਘਰੇ ਪਏ, ਉੱਥੇ ਪਏ ਦੋ।
ਹਾਂ, ਨਹੀਂ, ਜਿਹੜਾ ਤੁਹਾਡਾ
ਲੱਕੜ ਦਾ ਵਾ, ਹਾਂ, ਥੱਲੇ ਲੱਕੜ ਦੇ ਚੱਲਦੇ ਹੁੰਦੇ ਆ।
ਨਾ, ਇੱਥੇ ਘਰੇ ਸਮਾਨ ਰੱਖਿਆ ਮੰਮੀ ਨੇ ਇੱਥੇ।
ਆ ਜਾਓ।
ਬਸ।
ਚੱਲੋ ਨਾ।
ਆ ਟੈਂਪੂ।
ਪਾਪਾ।
ਉਹ ਉੱਪਰ, ਉਹ ਵੇਖੋ।
ਪਾਪਾ, ਇੱਧਰ ਕੋਈ ਸੱਚੀ ਦਾ ਢੋਲ ਵਜਾਉਂਦੇ ਆ।
ਪਾਪਾ ਫੋਟੋ ਖਿੱਚਣ ਲੱਗੇ ਸੀ। ਉਹ ਤੇ।
ਚਲੋ ਘੁਮਾਓ। ਬੰਦ ਕਰੀ ਜਾਂਦੇ ਆ।
ਡਿੱਗ ਨਾ ਜਾਈਂ ਲੀਨ।
ਲਓ ਜੀ, ਸਕੂਟਰ ਚਲਾ ਰਿਹਾ ਸਕੂਟਰ। ਆ ਜਾਓ। ਚੱਲੀਏ ਜੀ ਘਰਾਂ ਨੂੰ ਹੁਣ। ਚਲ ਆ ਜਾਓ, ਚੱਲੀਏ।
ਚਲੋ ਇੱਧਰ ਨਹੀਂ ਅੰਕਲ ਨੂੰ।
ਇਹ ਦੋ ਏਕਮ ਨੇ ਖੇਡਣਾ ਹੈ। ਨਹੀਂ ਹੈਗਾ, ਨਹੀਂ ਭੇਜਦੇ। ਉਹ ਸੁੱਤਾ ਹੋਣਾ ਵਾ, ਹਨੇਰਾ ਹੈਗਾ ਨਾ। ਚਲ ਆ ਜਾਓ, ਇੱਧਰ ਆ ਜਾਓ।
ਆਪਾਂ ਗੱਡੀ 'ਚ ਬੈਠ।
ਲੀਨ, ਇੱਧਰ ਕੀ ਆ? ਇਹ ਕੀ ਬਣਾਉਣ ਡਏ ਆ? ਅੱਛਾ, ਪੇਂਟ ਕਰਦੇ ਪਏ ਆ, ਪੇਂਟ ਕਰਦੇ ਆ। ਹਲੀਨ ਆਵੇ, ਇੱਧਰ ਵੀ ਇਹ ਫੁਲਕਾਰੀ ਕੱਢਣ ਡਏ।
ਫੁਲਕਾਰੀ ਕੱਢਣ।
ਹਾਂ।
ਇੱਧਰ ਆਓ ਪਾਪਾ, ਇੱਧਰ ਆਓ।
ਇੱਕ ਮਿੰਟ। ਓਏ ਚੂਚੇ ਕੁੱਕੜ। ਅੱਜ ਕੱਲ੍ਹ ਨਹੀਂ ਰੱਖਦੇ ਨਾ ਇਹ ਵੀ ਲੋਕੀ। ਅੱਜ ਕੱਲ੍ਹ ਕੁੱਕੜ ਚੂਚੇ ਵੀ ਨਹੀਂ ਰੱਖਦੇ ਮੈਨੂੰ ਲੱਗਦਾ ਪਿੰਡਾਂ 'ਚ। ਪਹਿਲਾਂ ਹਰ ਪਿੰਡਾਂ 'ਚ ਹੁੰਦੇ ਸੀ। ਹੈਲੋ ਲੀਨ।
ਆ ਕੁੜੀਆਂ ਨੱਚਣ ਦੀਆਂ ਫੇਰ ਘੜੀ ਪਈ ਕੇ ਚੂੜੀਆਂ ਪਾਈਆਂ।
ਬੋਲੀ ਪਾ ਦੇ ਇੱਕ ਤੂੰ ਵੀ ਇਹਨਾਂ ਦੇ ਨਾਲ ਹੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠੂਠੀ। ਅੱਜ ਕੱਲ ਮੁੰਡਿਆਂ ਦੀ ਬਾਂਦਰ ਵਰਗੀ ਬੂਥੀ, ਅੱਜ ਕੱਲ ਮੁੰਡਿਆਂ ਦੀ ਬਾਂਦਰ ਵਰਗੀ ਬੂਥੀ।
ਗਿੱਧਾ ਵੀ ਪਾ ਨਾਲ।
ਗਿੱਧਾ ਵੀ ਪਾ ਦੇ।
ਖੱਟ ਕੇ ਲਿਆਂਦਾ ਅੰਬ, ਮੇਰੇ ਏਕਮ ਦਾ ਗੋਰਾ ਗੋਰਾ ਰੰਗ, ਮੇਰੇ ਏਕਮ ਦਾ ਗੋਰਾ ਗੋਰਾ ਰੰਗ।
ਚਲੋ।
ਕਿੱਥੇ ਏਕਮ ਹੋਣੀ?
ਆ ਜਾ ਬਾਹਰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲਾਓ।
ਹੁਣ ਬੱਬੂ ਨੂੰ ਕਹਿਣਾ ਸੀ ਹੱਥ ਫੜ ਕੇ ਬੈਠੇ। ਧਿਆਨ ਨਾਲ, ਆ ਜਾ ਤੂੰ ਬਾਹਰ। ਆ ਜਾ। ओ भैया, हेलो, उसको लड़की को निकाल दो। ओ छोटा।
ਧਿਆਨ ਨਾਲ, ਧਿਆਨ ਨਾਲ।
ਪਰ ਉਹਨੇ ਆਕਾਸ਼ ਨੇ ਫੜਿਆ ਬਹੁਤ ਵਧੀਆ ਵੀ।
ਹਾਂ। ਕੱਢ ਪਾਣੀ, ਕੱਢ ਪਾਣੀ। ਖਿੱਚ, ਖਿੱਚ, ਖਿੱਚ। ਖਿੱਚ ਹੁਣ। ਖਿੱਚ, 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 ਖਿੱਚ।
ਹਰਲੀਨ।
ਉਹਨੇ ਪਾਣੀ। ਇਹ ਨਿੱਕੇ ਹੁੰਦੇ ਖਿਚਾਈਆਂ ਸੀ ਇਹਨਾਂ ਨਾਲ ਇਹਨੇ।
ਬਹਿ, ਤੂੰ ਇੱਥੇ ਬਹਿ, ਉਹਨੇ ਤੇਰੇ ਮੋਢੇ ਤੇ ਸਿਰ ਰੱਖ ਦਿਆ। ਅੱਗੇ ਹੋ। ਚੱਲ। ਹਾਏ ਰੱਬਾ।
ਹਾਂ, ਵੈਰੀ ਗੁੱਡ। ਹਰਲੀਨ ਨੇ ਇਕੱਲੇ ਨੇ ਖਿੱਚ ਲਈ।
ਦੁਬਾਰਾ ਖਿੱਚਣ ਲੱਗਾ, ਦੁਬਾਰਾ।
ਵੀਡੀਓ ਦੇ ਸਾਹਮਣੇ ਵੇਖੋ, ਵੀਡੀਓ ਦੇ ਸਾਹਮਣੇ।
ਕਿੱਧਰ ਬਣਾਵਾਂ ਮੈਂ? ਇੱਧਰ ਬਣਾਵਾਂ ਜਾਂ ਉੱਧਰ ਬਣਾਵਾਂ? ਇੱਕੋ ਹੀ ਆ ਮੇਰੇ ਕੋਲ। ਚਲੋ।
ਤੂੰ ਲਿਪ ਲਾਈ ਹੋਣੀ ਆ।
ਦਾਤਣ ਕਰਾਉਣ ਡਿਆ ਕਿ ਬੁਰਸ਼?
ਚੱਲ ਵੀਰ।
ਚਲੋ, ਚਲੀਏ।
ਇਹਦੇ ਦੰਦ ਸਾਫ਼ ਕਰਦੇ।
ਬਸ ਸਹੀ ਹੈ। ਉਹ ਟਾਂਗੇ ਹੁੰਦੇ ਸੀ ਪਹਿਲਾਂ।
ਚਲੋ।
ਚਲੋ ਜੀ, ਚੱਲੀਏ ਵਾਪਸ ਹੁਣ। ਬੈਠੋ, ਬੈਠੋ, ਬੈਠੋ।
ਚੱਲ ਏਕਮ ਬੈਠੋ। ਨਹੀਂ ਨਹੀਂ, ਉਦਾਂ ਹੀ ਆ, ਵੈਸੇ ਹੀ ਆ। ਕੋਈ ਨਹੀਂ, ਉਦਾਂ ਹੀ ਆ। ਚਲੋ ਜੀ, ਹਵੇਲੀ ਆਏ ਸੀ ਆਪਾਂ ਤੇ ਡਿਨਰ ਵਗੈਰਾ ਵੀ ਕਰ ਲਿਆ ਤੇ ਘੁੰਮ ਫਿਰ ਵੀ ਲਿਆ ਤੇ ਹੁਣ ਚੱਲਦੇ ਆਪਾਂ ਵਾਪਸ। ਚੱਲ ਆ ਏਕਮ, ਚੱਲੀਏ।